ਹਾਂਜੀ।
ਪਰ ਧਨ ਪਰ ਦਾਰਾ ਪਰਹਰੀ, ਤਾ ਕੈ ਨਿਕਟ ਬਸੈ ਨਰ ਹਰੀ।
ਪਰ ਧਨ ਪਰ ਦਾਰਾ ਪਰਹਰੀ, ਜਿਹਨੇ ਬਗਾਨੀ ਮੱਤ, ਪਰਦਾਰਾ ਹੁੰਦੀ ਹੈ ਬਗਾਨੀ ਮੱਤ,
ਪਰ ਦਾਰਾ ਪਰ ਹਰੀ। ਪਰ ਧਨ
ਪਰ ਧਨ ਬਗਾਨਾ ਗਿਆਨ, ਦੂਜੇ ਦਾ ਗਿਆਨ ਦੂਜੇ ਦੀ ਮੱਤ ਤੋਂ ਜਿਹੜਾ ਦੂਰ ਬਚ ਕੇ ਰਹਿੰਦਾ।
ਪਰ ਹਰੀ।
ਜਿਹੜੀ ਮਨਮੱਤ ਹੈ ਦੂਜੇ ਦੀ ਮੱਤ ਹੈ, ਜਿਹੜੀ ਇੱਕ ਦੀ ਮੱਤ ਹੈ, ਇੱਕ ਦੀ ਮੱਤ ਕੀ ਹੈ? ਇੱਕ ਦੀ ਮੱਤ ਗੁਰਮੱਤ ਹੈ, ਇੱਕ ਦੀ ਮੱਤ ਗੁਰਮੱਤ ਹੈ। ਇੱਕ ਆ ਜਿਹੜਾ, ਕਿਉਂਕਿ ਸਾਡੇ ਏਕ ਹੈ ਨਾ ਮੂਹਰੇ ਗੁਰਬਾਣੀ ਦੇ ਪੂਰੇ ਏਕਾ ਲਿਖਿਆ, ਨਾਨਕ ਲੇਖੇ ਇੱਕ ਗੱਲ। ਇਹ ਜਿਹੜੀ ਗੱਲ ਗੁਰਬਾਣੀ ਦੀ ਹੈ, ਇਹ ਤੋਂ ਬਿਨਾਂ ਜਿੰਨੀਆਂ ਹੋਰ ਗੱਲਾਂ ਨੇ ਸਾਡਾ ਉਹਨਾਂ ਨਾਲ ਕੋਈ ਲਿੰਕ ਨਹੀਂ।
ਪਰ ਧਨ ਪਰ ਦਾਰਾ ਪਰਹਰੀ।
ਉਹਦੇ ਵਿੱਚ ਜਿਹੜਾ ਗਿਆਨ ਹੈ, ਉਹ ਜਿਹੜੀਆਂ ਮੱਤਾਂ ਨੇ ਦੂਜੀਆਂ ਬਾਕੀ, ਪਰ ਉਹਨਾਂ ਦਾ ਗਿਆਨ ਹੈ, ਉਹ ਖਬਰਾਂ ਕਿਹਦੀਆਂ ਨੇ? ਉਹ ਪਰ ਪਰਾਈ ਹੈ, ਇਹ ਤੇਰੀ ਮੱਤ ਹੈ, ਨਿਜ ਮੱਤ ਹੈ। ਇਹਨੂੰ ਨਿਜ ਮੱਤ ਵੀ ਕਿਹਾ, ਇਹ ਨਿਜ ਮੱਤ ਹੈ। ਨਿਜ ਮੱਤ ਤਾਂ ਹੈ ਜਿਉਂ-ਜਿਉਂ ਇਹਦਾ ਸੱਚਾਈ ਦਾ ਪਤਾ ਲੱਗਦਾ, ਅੰਦਰੋਂ ਆਪੇ ਮੰਨਦਾ ਜਾਂਦਾ ਵੀ ਗੱਲ ਠੀਕ ਹੈ। ਕਿਉਂ ਵੀ ਇਹਨੂੰ ਕੌਣ ਦੱਸਦਾ ਠੀਕ ਹੈ? ਇਹਦੇ ਅੰਦਰ ਸਭ ਕੋ ਆਪ ਮੱਤ ਹੈ ਇਹਦੀ, ਇਹ ਆਪਣੀ ਨਾਲ ਟੈਲੀ ਕਰ ਰਿਹਾ ਵੀ ਹਾਂ ਉਹੀ ਗੱਲ ਹੈ, ਆਪੇ ਮੰਨ ਜਾਂਦਾ ਵੀ ਗੱਲ ਤਾਂ ਠੀਕ ਹੈ। ਅਸਲ 'ਚ ਲਿਖੀ ਫਿਰਦਾ ਪਹਿਲਾਂ ਅੰਦਰ, ਇਹਦੇ ਇਹ ਮੱਤ ਅੰਦਰ ਲਿਖੀ ਹੋਈ ਹੈ, ਉਹਦੇ ਨਾਲ ਟੈਲੀ ਕਰਦਾ, ਕਹਿੰਦਾ ਵੀ ਗੱਲ ਤਾਂ ਠੀਕ ਹੈ। ਗੱਲ ਠੀਕ ਕਿਉਂ ਠੀਕ ਲੱਗਦੀ ਹੈ ਇਹਨੂੰ? ਦੂਜੀ ਨੂੰ ਤਾਂ ਠੀਕ ਜ਼ਬਰਦਸਤੀ ਮੰਨਦੇ ਨੇ ਲੋਕ, ਭਰੋਸਾ ਨਹੀਂ ਕਰਦੇ ਮੱਤਾਂ ਤੇ। ਇਸ ਮੱਤ ਤੇ ਭਰੋਸਾ ਕਰਕੇ ਲੋਕਾਂ ਨੇ ਆਰੇ ਚਲਾ ਲਏ ਸਿਰ ਤੇ। ਹੋਰ ਮੱਤ ਦੀਆਂ ਤੁਸੀਂ ਹੋਰ ਮੱਤ ਦੀਆਂ ਲੜਾਈਆਂ ਹੋਈਆਂ ਨੇ, ਇਹੋ ਜਿਹਾ ਨਹੀਂ ਨਾ ਉਹਦਾ ਇਤਿਹਾਸ ਹੈਗਾ ਜਿਹੋ ਜਿਹਾ ਇਹਨਾਂ ਦਾ। ਕੋਈ ਛੋਟੇ ਛੋਟੇ ਬੱਚੇ ਧਰੂ ਪ੍ਰਹਲਾਦ ਵਰਗੇ ਵੀ ਇਹ ਮੱਤ ਨੂੰ ਮੰਨ ਕੇ ਅਡੋਲ ਖੜੇ ਰਹੇ ਹੋਣ। ਹੋਰ ਨਹੀਂ ਕੋਈ ਮੱਤ ਹੈਗੀ ਇਹ ਜੀ, ਹੋਰ ਤਾਂ ਕੋਈ ਮੱਤ ਹੈ ਹੀ ਨਹੀਂ, ਇਹੀ ਇੱਕੋ ਮੱਤ ਹੈ, ਪਹਿਲਾਂ ਤੇ ਚਲੀ ਆਈ ਹੈ। ਉਹਨਾਂ ਦੀ ਸਾਹਿਬਜ਼ਾਦਿਆਂ ਨੇ ਦੇ ਦਿੱਤੀ ਮਿਸਾਲ। ਜੇ ਕੋਈ ਕਹੇ ਵੀ ਨਹੀਂ ਬੱਚੇ ਇੱਦਾਂ ਕਰ ਨਹੀਂ ਸਕਦੇ, ਕੋਈ ਹੈਗਾ ਤੁਹਾਡੇ ਕੋਲ? ਉੱਥੇ ਲੋਕਾਂ ਨੂੰ ਸ਼ੱਕ ਆਉਣ ਲੱਗ ਗਈ ਸੀ ਵੀ ਐਵੇਂ ਝੂਠ ਲਿਖਿਆ ਹੈ, ਉਹਨਾਂ ਨੇ ਦੋਹਰ ਕਰਤੀ ਆ, ਦੇਖ ਲਓ। ਅੱਠਵੇਂ ਪਾਤਸ਼ਾਹ ਦੀ ਉਮਰ ਕਿੰਨੀ ਕੁ ਹੈ? ਬਿਲਕੁਲ ਛੋਟੀ ਜਿਹੀ ਹੈ। ਸਾਬਤ ਕਰਤਾ ਉਹਨਾਂ ਨੇ ਵੀ ਹੋ ਸਕਦਾ ਪੋਸੀਬਲ ਹੈ ਇਹ ਤਾਂ ਹੁਣੇ ਸਾਬਤ ਕੀਤਾ। ਪੁਰਾਣੀ ਗੱਲ ਤਾਂ ਚਲੋ ਕਹਿੰਦੇ ਜੀ ਖਬਰ ਹੈ ਜੀ ਸਤਯੁਗ ਦਾ ਹੈ ਜੀ, ਇਹ ਹੈ ਝੂਠ ਹੈ ਜੀ ਫਲਾਨਾ ਆ, ਨਵਾਂ ਤਾਂ ਇਹਨੂੰ ਨਵੇਂ ਨੂੰ ਕਹੋ ਕਿਹੜਾ ਝੂਠ ਹੈ। ਹਾਂਜੀ।
ਪਰ ਧਨ ਪਰ ਦਾਰਾ ਪਰਹਰੀ, ਤਾ ਕੇ ਨਿਕਟ ਬਸੈ ਨਰ ਹਰੀ।
ਜਿਹਨੇ ਪਰ ਧਨ ਬਗਾਨਾ ਗਿਆਨ ਛੱਡ ਦਿੱਤਾ, ਜਿਹੜਾ ਗਿਆਨ ਮਾਰਕੀਟ 'ਚ ਅਸੀਂ ਸਾਰਾ ਹੀ ਛੱਡਿਆ ਹੋਇਆ, ਛੱਡਿਆ ਨਾ ਪਰ ਧਨ, ਕਿੰਨਾ ਗਿਆਨ ਹੈ ਮਾਰਕੀਟ ਦੇ ਵਿੱਚ, ਸਾਰਾ ਹੀ ਛੱਡਤਾ। ਪਰ ਧਨ ਸੀ, ਪਰਦਾਰਾ ਬਗਾਨੀ ਮੱਤ ਸੀ, ਖਬਰ ਕਿਹਦੀ ਕਿਹਦੀ ਮੱਤ ਹੈ। ਸੰਤ ਸਮੂਹ ਅਨੇਕ ਮਤੀ ਕੇ, ਆਪਣੀ ਆਪਣੀ ਮੱਤ ਹੈ ਲੋਕਾਂ ਦੀ, ਉਹ ਵੀ ਛੱਡਤੀ ਪਰਦਾਰਾ।
ਤਾ ਕੈ ਨਿਕਟ ਬਸੈ ਨਰ ਹਰੀ।
ਭਾਜੀ ਨੇ ਦੋ ਚੀਜ਼ਾਂ ਛੱਡਤੀਆਂ ਤਾਂ ਕਿ ਨਿਕਟ ਬਸੈ ਨਰ ਹਰੀ, ਉਹਦੇ ਨਾਲ ਹੀ ਪਰਮੇਸ਼ਰ ਵਸਦਾ। ਜੇ ਦੋ ਚੀਜ਼ਾਂ ਦਾ ਤਿਆਗ ਕਰ ਦੇਵੇ, ਬਿਲਕੁਲ ਨਰ ਹਰੀ ਦੇ ਨੇੜੇ ਚਲਿਆ ਜਾਂਦਾ, ਨਰ ਹਰੀ ਉਹਦੇ ਨੇੜੇ ਆ ਜਾਂਦਾ। ਬਲਕਿ ਦੋ ਚੀਜ਼ਾਂ ਦਾ ਤਿਆਗ ਕਰਨ ਨੂੰ ਕਿਹਾ ਸਿਰਫ, ਕਿਹੜੀਆਂ ਕਿਹੜੀਆਂ?
ਗੁਰਮੱਤ ਨੂੰ ਛੱਡ ਕੇ ਬਾਕੀ ਸਾਰੀਆਂ ਮੱਤਾਂ। ਗੁਰਮੱਤ ਨੂੰ ਨਿਜ ਮੱਤ ਕਿਹਾ ਹੋਇਆ, ਨਿਜ ਭਗਤੀ ਵੀ ਕਿਹਾ ਹੋਇਆ ਇਹਨੂੰ। ਨਿਜ ਭਗਤੀ ਸੀਲਵੰਤੀ ਨਾਰ, ਭਗਤੀ ਨਹੀਂ ਕਿਸੇ ਦੀ ਹੈ ਇਹ। ਆਪੇ ਜਪੋ ਆਪਣਾ ਜਾਪ, ਇਹ ਹੋਰ ਕਿਸਮ ਦੀ ਭਗਤੀ ਹੈ। ਇਹੋ ਜਿਹੀ ਭਗਤੀ ਹੋ ਨਹੀਂ ਕੋਈ ਦੁਨੀਆ 'ਚ, ਇਹ ਦੱਸੇ ਕਿੱਥੇ ਹੈ। ਇਸ ਵਿਚਾਰਧਾਰਾ ਨੂੰ ਅਪਣਾ ਲਵੇ, ਬਾਕੀ ਕੋਈ ਵੀ ਵਿਚਾਰਧਾਰਾ ਸੰਸਾਰ ਦੀ ਹੈ ਉਹਦਾ ਤਿਆਗ ਕਰ ਦੇਵੇ,
ਤਾ ਕੇ ਨਿਕਟ ਬਸੈ ਨਰਹਰੀ।
ਬਸ ਉਹਦੇ ਨੇੜੇ ਹੀ ਆ ਗਿਆ। ਫਿਰ ਇੰਨੀ ਗੱਲ 'ਚ ਨੇੜੇ ਚਲਿਆ ਗਿਆ। ਤਾ ਕੇ ਨਿਕਟ ਵਸੇ। ਔਰ ਤਿਆਗਣਾ ਹੀ ਹੈ ਕੁਛ, ਅਜੋ ਅਪਣਾਉਣਾ ਨਹੀਂ ਕੁਛ। ਤਿਆਗ ਕਰਨਾ ਹੀ ਔਖਾ ਹੈ। ਜੋ ਮੰਨਿਆ ਹੋਇਆ ਸਾਡਾ ਨਾ ਪਿੱਛੇ, ਉਹਦਾ ਤਿਆਗ ਕਰਨਾ ਹੀ ਔਖਾ ਹੈ। ਜੇ ਪਕੜਿਆ ਮੁੱਠੀ 'ਚ ਨਾ ਖਿੱਲਾਂ, ਬਾਂਦਰ ਨੂੰ ਛੱਡਣੀ, ਜੇ ਬਾਂਦਰ ਛੱਡ ਦੇਵੇ ਮੁਕਤੀ ਹੋ ਗਈ, ਕੁੱਜੀ 'ਚੋਂ ਬਾਹਰ ਹੱਥ ਆ ਜਾਏ। ਆ ਮਾਇਆ ਨਹੀਂ ਛੱਡਦਾ ਕਿ ਸਾਡਾ ਜਦ ਮੰਨੂ ਹੱਥ, ਸਾਡੇ ਵਾਲੀ ਮੰਨੂ, ਉਹ ਤਾਂ ਤਿਆਗਤੀ। ਤਿਆਗੂ ਕਾਹਦੇ ਨਾਲ? ਇਹਦੇ ਨਾਲ ਤਿਆਗੂ ਨਾ, ਕੁਛ ਮਿਲੂਗਾ ਤਾਂ ਹੀ ਤਿਆਗੂਗਾ। ਪਰ ਸਾਡੇ ਮਰਨ ਕਬੂਲ ਹੈ ਪਹਿਲਾਂ ਹੀ, ਇੱਥੋਂ ਹੀ ਭੱਜ ਜਾਂਦਾ। ਜਾਂ ਮਰਨ ਕਬੂਲ ਕਹਿੰਦਾ ਨਾ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਕਹਿੰਦਾ ਨਾ ਵੀ ਚੱਲੀਏ, ਉਹ ਪਿਛਲਾ ਠੀਕ ਹੈ, ਪਿਛਲੀ ਮਤ ਵਧੀਆ।
ਜੋ ਨਾ ਭਜੰਤੇ ਨਾਰਾਇਣਾ।
ਉੱਥੇ ਤਾਂ ਬਿਲਕੁਲ ਵਿਹਲਿਆਂ ਨੂੰ ਰੋਜ਼ ਮਾਲ ਪੂੜੇ ਮਿਲਦੇ ਨੇ। ਇਹ ਕਹਿੰਦੇ ਨੇ ਮਰਨ ਕਬੂਲ, ਕੰਮ ਕਰਨਾ ਨਹੀਂ ਪੈਂਦਾ, ਮਾਲ ਪੂੜੇ ਖੀਰ ਰੋਜ਼ ਖਾਈਦੀ ਹੈ। ਉਹ ਮਤ ਵਧੀਆ, ਨਾਲੇ ਮਾਲਾ ਫੇਰੀਦੀ ਹੈ। ਮਾਲਾ ਕਿਹੜਾ ਚੱਕੀ ਫੇਰਨੀ ਹੈ, ਮਾਲਾ ਨੂੰ ਕਿਹੜਾ ਜ਼ੋਰ ਲੱਗਦਾ? ਵੀ ਚੱਕੀ ਫੇਰੇ ਦਾ ਜ਼ੋਰ ਲੱਗਦਾ, ਮਾਲਾ ਦਾ ਆਪ ਹੀ ਫੇਰੀ ਜਾਂਦੀ ਹੈ। ਹਾਂਜੀ,
ਜੋ ਨਾ ਭਜੰਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰੂੰ ਦਰਸ਼ਨ। ਰਹਾਉ।
ਦੇਖੋ, ਜੋ ਨਾ ਭਜੰਤੇ ਨਾਰਾਇਣ, ਜਿਹੜੇ ਤਤ ਗਿਆਨ ਨਾਲ ਨਹੀਂ ਜੁੜਦੇ, ਜਿਹੜੇ ਗੁਰੂ ਨਾਲ ਨਹੀਂ ਜੁੜਦੇ। ਨਾਰਾਇਣ ਗੁਰੂ ਨੂੰ ਕਹਿੰਦੇ ਨੇ। ਰੈਣ ਹੁੰਦੀ ਹੈ ਰਾਤ, ਹਨੇਰਾ, ਅੰਧਕਾਰ। ਅੰਧਕਾਰ ਦਾ ਵਿਨਾਸ਼ਕ ਜਿਹੜਾ ਹੈ ਨਾਰਾਇਣ। ਜੋ ਰੈਣ ਨਹੀਂ ਰਹਿਣ ਦਿੰਦਾ, ਜੋ ਅੰਦਰ ਹਨੇਰਾ ਨਹੀਂ ਰਹਿਣ ਦਿੰਦਾ, ਉਹਨੂੰ ਨਾਰਾਇਣ ਕਹਿੰਦੇ ਨੇ। ਜਿੱਥੇ ਹਨੇਰਾ ਨਾ ਹੋਵੇ, ਸੂਰਜ ਕਹਿ ਲਓ, ਗੁਰੂ ਕਹਿ ਲਓ। ਜਿਹੜਾ ਗੁਰੂ ਤੋਂ ਬੇਮੁਖ ਹੈ, ਗੁਰੂ ਨਾਲ ਨਹੀਂ ਜੁੜਦਾ,
ਜੋ ਨ ਭਜੰਤੇ ਨਾਰਾਇਣ, ਤਿਨ ਕਾ ਮੈਂ ਨਾ ਕਰੂੰ
ਭਜੰਤੇ ਮਤਲਬ ਜੁੜਦਾ, ਜਿਹੜਾ ਗੁਰੂ ਨਾਲ ਨਹੀਂ ਜੁੜਦਾ, ਗੁਰਬਾਣੀ ਨਾਲ ਨਹੀਂ ਜੁੜਦਾ,
ਤਿਨ ਕਾ ਮੈਂ ਨਾ ਕਰੂੰ ਦਰਸ਼ਨ।
ਤਿਨ ਕਾ ਮੈਂ ਨਾ ਕਰੂੰ ਦਰਸ਼ਨਾ। ਕੀ ਹਜ ਰਹਿ ਗਿਆ ਸਾਡਾ ਉੱਥੇ ਜਾਣ ਦਾ ਗੁਰਦੁਆਰਿਆਂ 'ਚ? ਉਹ ਤਾਂ ਜੁੜਦੇ ਨਹੀਂ, ਅਸੀਂ ਉਹਨਾਂ ਦੇ ਦਰਸ਼ਨ ਕਿਉਂ ਕਰੀਏ? ਜਿਹੜੇ ਗੁਰਦੁਆਰਿਆਂ ਜਾ ਕੇ ਕੰਮ ਜੁੜਦੇ ਨਹੀਂ, ਅਸੀਂ ਉੱਥੇ ਦਰਸ਼ਨ ਉਹਨਾਂ ਦਾ ਕਰਨ ਜਾਈਏ ਕਿਉਂ? ਸਾਨੂੰ ਆਗਿਆ ਨਹੀਂ ਜਾਣ ਦੀ, ਉੱਥੇ ਨਹੀਂ ਜਾਣਾ ਹੈ।
ਤਿਨ ਕਾ ਮੈਂ ਨਾ ਕਰੂੰ ਦਰਸ਼ਨ।
ਉਹ ਕਹਿੰਦਾ ਮੈਂ ਨਾ ਕਰੂੰ ਦਰਸ਼ਨ। ਗੁਰੂ ਤੇ ਕਹਾ ਵੀ ਤੂੰ ਇਹ ਬੋਲ, ਮੈਂ ਨਾ ਕਰੂੰ ਦਰਸ਼ਨ। ਜੇ ਦਰਸ਼ਨ ਕਰ ਲਿਆ ਤਾਂ ਇਹ ਗੱਲ ਤੋਂ ਮੁੱਕਰ ਗਏ ਤੁਸੀਂ। ਜੇ ਜਾ ਕੇ ਗੁਰਦੁਆਰੇ ਜਾ ਵੜੇ, ਉਹਨਾਂ ਦੇ ਵਿੱਚ ਬਹਿ ਗਏ ਜਾ ਕੇ, ਫਿਰ ਇਹ ਗੱਲ ਤੋਂ ਮੁੱਕਰ ਗਏ ਤੁਸੀਂ, ਮੈਂ ਨਾ ਕਰੂੰ ਦਰਸ਼ਨ। ਉਹਨਾਂ ਦੀ ਜਿਹੜੀ ਗੱਲ ਹੈ, ਦਰਸ਼ਨ ਦਾ ਮਤਲਬ ਦੇਖਣਾ ਨਹੀਂ ਹੁੰਦਾ। ਉਹਨਾਂ ਦੀ ਕਥਾ ਕੀਰਤਨ ਤੁਸੀਂ ਸੁਣ ਕੇ ਉਹਦਾ ਅਸਰ ਕਰ ਲਿਆ, ਉਹ ਦਰਸ਼ਨ ਉਹਨਾਂ ਦਾ ਅਸਰ ਹੋ ਗਿਆ। ਉਹ ਕਹਿੰਦੇ ਮੈਂ ਉੱਥੇ ਜਾਂਦਾ ਹੀ ਨਹੀਂ, ਮੈਂ ਉਹਦਾ ਅਸਰ ਹੀ ਨਹੀਂ ਮੰਨਦਾ, ਉਹਨਾਂ ਦੀ ਵਿਚਾਰਧਾਰਾ ਦਾ ਮੈਂ ਦਰਸ਼ਨ ਹੀ ਨਹੀਂ ਕਰਦਾ, ਮੈਂ ਉਧਰ ਧਿਆਨ ਹੀ ਨਹੀਂ ਦਿੰਦਾ। ਇਹ ਜਿਹੜੇ ਵਿਦਵਾਨ ਨੇ ਅੱਜ ਕੈਲੰਡਰ ਦਾ ਰੌਲਾ ਪਾਉਂਦੇ ਨੇ, ਕੋਈ ਮਤਲਬ ਹੈ ਕੈਲੰਡਰ ਦਾ? ਗੁਰਬਾਣੀ ਜ਼ਿਕਰ ਹੈ ਕੋਈ? ਗੁਰਮੱਤ ਦੇ ਮੁੱਦੇ ਛੱਡ ਕੇ ਐਡੇ ਛਾਤਰ ਆਦਮੀ ਨੇ ਵੀ ਗੁਰਮੱਤ ਨਾਲ ਕੋਈ ਜੁੜਿਆ ਨਾ ਜਾਵੇ, ਹੋਰ ਹੋਰ ਮੁੱਦੇ ਉਠਾਲ ਕੇ ਰੱਖਦੇ ਨੇ। ਇਹ ਸੀ ਮੀਣੇ, ਹੁਣ ਇਹਨਾਂ ਦੀ ਬਾਤ ਜਾਂਦੀ ਨਹੀਂ ਕੋਈ ਮੀਣਿਆਂ ਦੀ।
ਕੋਈ ਐਸੇ ਮੁੱਦੇ ਹੋਰ ਉਠਾਲ ਦਿਓ ਜਦੋਂ ਗੁਰਬਾਣੀ ਤੋਂ ਉਲਟ ਲੋਕ ਹੋ ਕੇ ਨਾ ਹੋਰੇ ਪਾਸੇ ਧਿਆਨ ਚਲਾ ਜਾਵੇ। ਤੁਸੀਂ ਕੀ ਲੈਣਾ ਕੈਲੰਡਰ ਤੇ? ਜੇ ਨਾ ਗੁਰਪੁਰਬ ਮਨਾਓਗੇ ਫਿਰ ਕੀ ਤੁਹਾਡਾ ਨੁਕਸਾਨ ਹੋ ਜੂ? ਮਨਾਉਣ ਦੇ ਵਿੱਚ ਕੀ ਫਾਇਦਾ ਹੋ ਜੂ? ਤੁਸੀਂ ਕਹੋ ਮਨਾਓ ਹੀ ਨਾ, ਫਿਰ ਤਾਂ ਗੱਲ ਬਣਦੀ ਹੈ ਨਾ। ਤੇ ਤੁਸੀਂ ਕਹਿੰਦੇ ਫਲਾਣੇ ਦਿਨ ਨਾ ਮਨਾਓ, ਫਲਾਣੇ ਦਿਨ ਮਨਾਓ, ਫਿਰ ਕੀ ਫਾਇਦਾ? ਉਂਗਲੀ ਨਾਲ ਨਾ ਖਾਓ, ਡੱਕੇ ਨਾਲ ਖਾ ਲਓ। ਉਹ ਤਾਂ ਉਹ ਗੱਲ ਹੋ ਗਈ ਵੀ ਉਂਗਲੀ ਨਾਲ ਨਹੀਂ ਖਾਣਾ, ਡੱਕੇ ਨਾਲ ਖਾ ਲੈਣਾ। ਉਹ ਖਾ ਤਾਂ ਉਹੀ ਚੀਜ਼ ਲਈ ਤੁਸੀਂ, ਡੱਕੇ ਨਾਲ ਖਾ ਲਓ ਚਾਹੇ ਉਂਗਲੀ ਨਾਲ ਖਾ ਲਓ। ਆਹ ਦਿਨ ਨਹੀਂ ਠੀਕ, ਉਹ ਦਿਨ ਠੀਕ ਹੈ, ਗੱਲ ਤਾਂ ਚੀਜ਼ ਤਾਂ ਉਹੀ ਖਾਣੀ ਹੈ ਤੁਸੀਂ। ਉੱਦਣ ਵੀ ਥਾਲੀ 'ਚ ਪਾ ਕੇ ਖਾ ਲਓ ਚਾਹੇ ਕੌਲੀ 'ਚ ਪਾ ਕੇ ਖਾ ਲਓ ਖੀਰ, ਚਮਚੇ ਨਾਲ ਖਾ ਲਓ ਚਾਹੇ ਉਂਗਲੀ ਨਾਲ ਖਾ ਲਓ ਚਾਹੇ ਡੱਕੇ ਨਾਲ ਖਾ ਲਓ, ਚੀਜ਼ ਤਾਂ ਉਹੀ ਹੈ, ਵਿਚਾਰਧਾਰਾ ਤਾਂ ਉਹੀ ਹੈ। ਐ ਤਾਂ ਇਹਨਾਂ ਦੇ ਮਸਲੇ ਨੇ। ਕੌਣ ਹੈ ਲੋਕ ਇਹ? ਮਹਾ ਸ਼ਾਤਰ ਆਦਮੀ ਨੇ, ਧਰਮ ਦੇ ਨੇੜੇ ਤੇੜੇ ਨਹੀਂ। ਉਹਨਾਂ ਦਾ ਦਰਸ਼ਨ ਕਰਨ ਨੂੰ ਕਿਹਾ ਵੀ ਇਹਨਾਂ ਦਾ ਦਰਸ਼ਨ ਨਹੀਂ ਕਰਨ ਦੀ ਲੋੜ, ਇਹ ਲੋਕਾਂ ਦਾ ਤਾਂ ਦਰਸ਼ਨ ਨਹੀਂ ਕਰਨਾ ਚਾਹੀਦਾ ਇਹ ਜਿਹਾ।
ਮੈਂ ਨਾ ਕਰੂੰ ਦਰਸ਼ਨ। ਜਿਨ ਕੇ ਭੀਤਰ ਹੈ ਅੰਤਰਾ, ਜੈ
ਇਹੀ ਲੋਕ ਸੀ ਰਾਮ ਰਈਏ ਧੀਰ ਮੱਲੀਏ। ਇਹ ਪਹਿਲਾਂ ਸੀ ਪੰਡਤ ਜਿਹੜੇ ਇਹ ਵਿਚਾਰਧਾਰਾ ਦਾ ਵਿਰੋਧ ਕਰ ਰਹੇ ਸੀ ਨਾ ਭਗਤਾਂ ਦਾ, ਉਹਨਾਂ ਨੂੰ ਕਹਿ ਰਿਹਾ ਨਾਮਦੇਵ। ਅੱਜ ਵੀ ਸਾਡੇ ਕੋਲ ਵਿਰੋਧ ਕਰ ਰਹੇ ਨੇ। ਜੋ ਨਾ ਭਜੰਤੇ ਨਾਰਾਇਣ, ਨਾਰਾਇਣ ਅਸਲੀ ਨਾਲ ਨਹੀਂ ਜੁੜਦੇ, ਮੂਰਤੀ ਨਾਲ ਜੁੜੇ ਹੋਏ ਨੇ। ਨਾਰਾਇਣ ਦਾ ਮੂਰਤੀ ਬਣਾਈ ਹੋਈ ਹੈ, ਨਾਰਾਇਣ ਨਾਲ ਤਾਂ ਫਿਰ ਜੁੜੇ ਨਹੀਂ। ਜਿਹੜੇ ਮੂਰਤੀ ਨਾਲ ਜੁੜ ਗਏ ਨਾਰਾਇਣ ਦੀ ਨਾਲ, ਉਹਨਾਂ ਦਾ ਦਰਸ਼ਨ ਕਰਨਾ ਵੀ ਜਿਹੜਾ ਬੇਕਾਰ ਹੈ। ਅਸੀਂ ਤਾਂ ਜਗ੍ਹਾ ਨਾਲ ਜੁੜੇ ਪਏ, ਅਸੀਂ ਤਾਂ ਥਾਂ ਨਾਲ ਜੁੜ ਗਏ, ਜਗ੍ਹਾ ਨਾਲ। ਆਹ ਜਗ੍ਹਾ ਹੈ ਜੀ, ਉਹ ਜਗ੍ਹਾ 'ਚ ਐਂ ਹੋਇਆ ਜੀ, ਉਹ ਜਗ੍ਹਾ 'ਚ ਐਂ ਹੋਇਆ। ਉਹ ਤਾਂ ਮੂਰਤੀ ਨਾਲ ਜੁੜੇ ਤੇ ਉਹ ਤਾਂ ਗਾਹਾਂ ਚਲੇ ਗਏ ਅਸੀਂ। ਜੋੜਨ ਵਾਲੇ ਕੌਣ ਨੇ? ਇਹੀ ਨੇ ਛਾਤਰ। ਇਹ ਛਾਤਰ ਨੇ ਬਹੁਤ। ਇਹਨਾਂ ਲੋਕਾਂ ਦਾ ਦਰਸ਼ਨ ਕਰਨ ਦੀ ਮਨਾਹੀ ਸੀ, ਤਾਂ ਹੀ Akali Phoolan Singh ਛੱਡ ਕੇ ਨਾ ਇਹਨਾਂ ਨੂੰ ਸਾਰਿਆਂ ਨੂੰ ਅਨੰਦਪੁਰ ਸਾਹਿਬ ਚਲਾ ਗਿਆ। ਉਹ ਕਹਿੰਦਾ ਇਹਨਾਂ ਦਾ ਦਰਸ਼ਨ ਹੀ ਨਹੀਂ ਕਰਨਾ, ਪਰੇ ਹੀ ਰਹੋ ਇਹਨਾਂ ਤੇ।
ਖਾਲਸੇ ਨੇ ਮੇਲੇ ਨਹੀਂ ਰੱਖਣਾ ਇਹਨਾਂ ਨੂੰ।
ਆਹ ਉਹ ਮੇਲ ਕਾਸ ਨੂੰ ਰੱਖਣਾ ਇਹਨਾਂ ਨਾਲ।
ਜਿਨ ਕੇ ਭੀਤਰ ਹੈ ਅੰਤਰਾ, ਜੈਸੇ ਪਸ਼ੂ ਤੈਸੇ ਹੋਏ ਨਰਾ।
ਜਿਨ ਕੇ ਭੀਤਰ ਹੈ ਅੰਤਰਾ, ਜਿਨ੍ਹਾਂ ਦੇ ਅੰਦਰ ਫਰਕ ਹੈ, ਆ ਤੇਰਾ, ਆ ਮੇਰਾ, ਦੁਸ਼ਮਣ ਹੈ, ਮਿੱਤਰ ਹੈ, ਇਹ ਫਰਕ ਹੈ। ਆਪਣਾ ਪਰਾਇਆ, ਉਹ ਤਾਂ ਪਸ਼ੂ ਨੇ, ਪਸ਼ੂ ਵੀ ਜਾਣਦੇ ਨੇ ਆਪਣੇ ਬੱਚੇ ਨੂੰ ਦੁੱਧ ਪਿਲਾਉਂਦੀ ਆ ਮੈਂਸ, ਦੂਜੇ ਦੇ ਨੂੰ ਨਹੀਂ ਪਿਲਾਉਂਦੀ।
ਤੈਸੇ
ਭੇਡ ਵੀ ਆਪਣੇ ਬੱਚੇ ਨੂੰ ਜਾਣਦੀ ਹੈ, ਦੂਏ ਦੇ ਨੂੰ ਨਹੀਂ ਨੇੜੇ ਲੱਗਣ ਦਿੰਦੀ। ਇਹ ਤਾਂ ਪਸ਼ੂਆਂ 'ਚ ਵੀ ਹੈ ਬਿਰਤੀ। ਫਿਰ ਤੁਸੀਂ ਪਸ਼ੂਆਂ ਨਾਲੋਂ ਕਿਵੇਂ ਚੰਗੇ ਹੋ ਗਏ ਬਈ? ਇਹ ਤਾਂ ਪਸ਼ੂ ਵੀ ਜਾਣਦੇ ਨੇ ਇਹਨਾਂ ਗੱਲਾਂ ਨੂੰ। ਆਪਣੇ ਦਾ ਪਰਾਏ ਦਾ ਤਾਂ ਪਸ਼ੂਆਂ ਨੂੰ ਵੀ ਹੈ ਗਿਆਨ, ਫਿਰ ਤਾਂ ਪਸ਼ੂਆਂ ਦੇ ਵਿੱਚ ਵੀ ਹੈ। ਜਿਨ੍ਹਾਂ ਦੇ ਵਿੱਚ ਅੰਤਰ ਹੈ ਉਹ ਪਸ਼ੂ ਔਰ ਆਦਮੀ ਬਰਾਬਰ ਨੇ, ਕਿਉਂਕਿ ਆਦਮੀ ਨੇ ਬਾਹਰਲਾ ਸਰੂਪ ਨਹੀਂ ਦੇਖਣਾ, ਆਦਮੀ ਨੇ ਅੰਦਰ ਦੇਖਣਾ ਤਾਂ ਘਟ ਘਟ ਮੈਂ ਹਰਜੂ ਬਸ। ਉਹਨੇ ਤਾਂ ਬਾਹਰੋਂ ਦੇਖਣਾ ਹੀ ਨਹੀਂ, ਉਹਨੇ ਅੰਦਰੋਂ ਦੇਖਣਾ ਸੀ, ਇਹ ਬਾਹਰੋਂ ਦੇਖਦੇ ਨੇ। ਬਾਹਰ ਟੋਲੇ ਸੇ ਭਰਮ ਭੁਲਾਈਏ, ਬਾਹਰੋਂ ਟੋਲਦੇ ਨੇ ਸਭ ਕੁਝ। ਉਹ ਬਾਹਰ ਸਰੀਰਾਂ ਦੇ ਤੁਸੀਂ ਕੀ ਲੈਣਾ, ਇਹ ਤਾਂ ਕਾਇ ਦਿੰਦੇ ਨੇ ਸਰੀਰ, ਗਲ 'ਚ ਫਾਂਸੀ ਹੈ, ਖਬਰਾਂ ਕਰ ਰੱਸਾ ਖਿੱਚ ਕੇ ਲਟਕੇ ਜਾਣੇ ਨੇ। ਆਤਮਾ ਦੇਖੋ ਕੀ ਕਰਦੀ ਹੈ ਉਹਦੀ, ਕਹੇ ਜੀ ਜਾਣੋ ਜੋਤ ਨਾ ਪੁੱਛੋ ਜਾਤੀ। ਜਿਹਦੀ ਜੋਤ ਸ਼ੁੱਧ ਸੀ ਉਹਨੂੰ ਅੰਗ ਲਾ ਲਿਆ, ਆਪਣੇ ਅੰਗ ਸੰਗ ਉਹਦਾ ਅੰਗਦ ਬਣਾ ਲਿਆ, ਪੁੱਤ ਛੱਡਤਾ ਉਹਨੂੰ। ਅੰਗਦ ਸੀ ਨਾ ਸ਼ੁੱਧ, ਤੇ ਫਿਰ ਅੰਗਦ ਤਾਂ ਚੰਗਾ ਲੱਗ ਗਿਆ, ਉਹ ਸ੍ਰੀ ਚੰਦ ਕਿਉਂ ਨਹੀਂ ਚੰਗਾ ਲੱਗਿਆ, ਲਖਮੀ ਚੰਦ ਕਿਉਂ ਨਹੀਂ ਚੰਗਾ ਲੱਗਿਆ? ਆਪਣਾ ਪਰਾਇਆ ਨਹੀਂ ਸੀ ਉੱਥੇ, ਅੰਦਰਲੀ ਗੱਲ ਸੀ ਉੱਥੇ। ਜੋਤ ਦੇਖਣੀ ਸੀ, ਖਰਾ ਦੇਖਣਾ ਸੀ। ਜਿਹੜਾ ਖਰਾ ਸੀ ਖਜ਼ਾਨੇ ਪੈਣ ਵਾਲਾ, ਖਰਾ ਸੀ ਖਜ਼ਾਨੇ ਪਾ ਲਿਆ, ਜਿਹੜਾ ਖੋਟਾ ਸੀ ਬਾਹਰ ਸੁੱਟ ਦਿੱਤਾ। ਖੋਟੇ ਸੁੱਟੀਆਂ ਨਾ, ਦਿਲ ਖੋਟੇ ਆਕੀ ਫਿਰਨ, ਖੋਟਾ ਸੀ ਖੋਟਾ ਹੀ ਕਿਹਾ ਸੱਤੇ ਬਲਵੰਡ ਨੇ। ਦਿਲ ਖੋਟੇ ਦੋਹਾਂ ਦੇ ਆਕੀ ਫਿਰਨ, ਦੋਏ ਆਕੀ ਨੇ, ਸ੍ਰੀ ਚੰਦ ਲਖਮੀ ਚੰਦ, ਬੰਨ ਭਾਰੋ ਚਾਹਨ ਛੱਟੀਏ। ਇਹ ਖੋਟ ਸੀ ਉੱਥੇ। ਖਰਾ ਖਜ਼ਾਨੇ ਪੈਣਾ ਸੀ, ਖਜ਼ਾਨੇ 'ਚ ਪਾਤਾ, ਲੈਣਾ ਖਜ਼ਾਨੇ 'ਚ ਪਾਤਾ, ਖਰਾ ਸੀ। ਆਪਣਾ ਪਰਾਇਆ ਉੱਥੇ ਕੀ ਹੈ? ਖਰੇ ਖੋਟੇ ਦੀ ਪਛਾਣ। ਤੇ ਗਾਹਾਂ ਜਾ ਕੇ ਵੀ ਉਹਦਾ ਫਿਰ ਇਹੀ ਕੰਮ ਕਰੂ, ਗਾਹਾਂ ਦੀ ਡਿਊਟੀ ਲੱਗੀ ਖਰੇ ਖਜ਼ਾਨੇ ਪਾਉਣ ਦੀ, ਉਹ ਤਾਂ ਆਪਣਿਆਂ ਨੂੰ ਪਾ ਦੂ, ਫਿਰ ਖੋਟਿਆਂ ਨੂੰ ਪਾ ਦੂ ਚੱਕ ਕੇ। ਉਹ ਗਾਹਾਂ ਵੀ ਤਾਂ ਉਹਦੀ ਡਿਊਟੀ ਲੱਗਣੀ ਹੈ ਵੀ ਭਾਈ ਖਰੇ ਖਜ਼ਾਨੇ ਪਾ, ਖੋਟੇ ਬਾਹਰ ਸੁੱਟ ਦੇ, ਉਹ ਤਾਂ ਆਪਣਿਆਂ ਨੂੰ ਪਾ ਦੂ। ਆਹ ਸਿਸਟਮ ਨਹੀਂ ਚੱਲਦਾ ਇੱਥੇ ਵਾਲਾ ਵੀ ਆਪਣੇ ਨੂੰ ਅੰਨਾ ਵੱਡੇ ਸੀਰ ਨਹੀਂ ਮੁੜ ਮੁੜ ਆਪਣੇ ਨੂੰ ਦੇ ਬਈ ਮੈਂ ਉੱਥੇ ਮੇਰੀ ਡਿਊਟੀ ਹੈ ਸਿਲੈਕਸ਼ਨ ਦੇ ਉੱਤੇ, ਆਪਣੇ ਆਪ ਨੂੰ ਸਿਲੈਕਟ ਕਰਦੀ ਹੈ, ਦੂਜਿਆਂ ਨੂੰ ਕਾਬਲਾਂ ਨੂੰ ਬਾਹਰ ਕੱਢਦੀ ਹੈ, ਨਾਕਾਬਲ ਲਿਆ ਕੇ ਕਰਦੀ। ਇਹ ਤਾਂ ਇੱਥੇ ਵਾਲਿਆਂ ਦੀ ਗੱਲ ਹੈ, ਉਹ ਨਹੀਂ ਕਰ ਸਕਦਾ, ਉਹ ਕਿਵੇਂ ਕਰੂ? ਉਹ ਜੇ ਇੱਥੇ ਕਰ ਦੂ, ਗਾਹਾਂ ਵਾਲੇ ਬਾਹਰ ਕੱਢ ਦੇਣਗੇ, ਗਾਹਾਂ ਕਿਤੇ ਹੈ ਨਹੀਂ। ਹਾਂਜੀ।
ਪ੍ਰਣਵਤ ਨਾਮਦੇਉ ਨਾ ਕਹੇ ਬਿਨਾ, ਨਾ ਸੋਹੈ 32 ਲਖਣਾ।
ਪ੍ਰਣਵ ਨਾਮਾ ਨਾ ਕਹਿ ਬਿਨਾ, ਨਾ ਨਾਮਦੇਵ ਕਹਿੰਦਾ ਬੇਨਤੀ ਇਹ ਹੈ ਮੇਰੀ ਕਿ ਜਿਹਦਾ ਨੱਕੇ ਨਹੀਂ ਹੈ, ਨਾ ਕਹੇ ਬਿਨਾ,
ਨਾ ਸੋਹੈ 32 ਲਖਣਾ।
ਨਾ ਨਹੀਂ, ਨਾ ਕਹਿ ਨਹੀਂ ਇਹ ਲਫ਼ਜ਼ ਹੈ, ਨਾ ਕਹੇ ਬਿਨਾ,
ਨਾ ਕਹੀ ਬਿਨਾ, ਨਾ ਕਹੀ ਬਿਨਾ।
ਨਾ ਕਹੇ ਬਿਨਾ, ਜਿਹੜਾ ਬੋਲਦਾ ਨਹੀਂ, ਕਹਿ ਕੇ ਬਿਆਨ ਨਹੀਂ ਕਰ ਸਕਿਆ ਸੱਚ ਨੂੰ।
ਪ੍ਰਣਵਤ ਨਾਮਦੇਉ ਨਾ ਕਹੀ ਬਿਨਾ।
ਹਾਂ, ਜਿਹੜਾ ਬਿਆਨ ਨਹੀਂ ਕਰ ਸਕਿਆ, ਜਿਹਨੇ ਕਿਹਾ ਹੀ ਨਹੀਂ, ਦੱਸਿਆ ਹੀ ਨਹੀਂ, ਬਿਆਨ ਨਹੀਂ ਕੀਤਾ। ਦੇਖੋ ਨਾ, ਕੋਈ ਇੰਟਰਵਿਊ ਲੈਂਦੇ ਆ, ਜੇ ਬੋਲੂਗਾ ਪਾਸ ਹੋਊ ਤਾਂ ਹੀ ਹੋਊਗਾ। ਕਹਿੰਦਾ ਭਾਈ ਸੁਣਾ, ਸ਼ਬਦ ਸੁਣਾ, ਨਿਆਣੇ ਨੇ ਉਹਨਾਂ ਨੂੰ ਕਿਹਾ ਵੀ ਸ਼ਬਦ ਫਲਾਣਾ ਸ਼ਬਦ ਸੁਣਾ, ਜਿਹੜਾ ਸੁਣਾਊਗਾ ਤਾਂ ਹੀ ਹੈ। ਨਾ ਕਹੇ ਬਿਨਾਂ, ਕਹਿਣ ਦੇ ਨਾਲ ਜਿਹੜਾ ਹੈ ਨਾ ਟੈਸਟ ਹੈ, ਨਾ ਕਹੇ ਬਿਨਾਂ, ਕਹਿ ਕੇ ਸੁਣਾਊਗਾ। ਹਾਂ
ਨਾ ਸੋਹੈ 32 ਲਖਣਾ।
ਹਾਂ, ਬਾਕੀ ਸਾਰੇ ਉਹਦੇ ਲੱਛਣ ਚਾਹੇ ਪੂਰੇ ਹੋਣ, ਬਾਹਰੋਂ ਚਾਹੇ ਲੱਛਣ ਸਾਰੇ ਪੂਰੇ ਹੋਣ, ਭੇਖ ਪੂਰਾ ਹੋਵੇ, ਜਿੰਨਾ ਚਿਰ ਬਿਆਨ ਸਹੀ ਨਹੀਂ ਉਹਦਾ, ਓਨਾ ਚਿਰ ਨਹੀਂ ਉਹ ਪ੍ਰਮਾਣ ਹੁੰਦਾ। ਬਾਹਰਲੇ ਰੂਪ ਦਾ ਕੀ ਹੈ? ਬਾਕੀ ਚਾਹੇ ਉਹਦੇ ਸਾਰੇ ਲੱਛਣ ਪੂਰੇ ਹੋਣ, ਇਮਾਨਦਾਰ ਹੋਵੇ, ਬੇਈਮਾਨੀ ਨਾ ਕਰਦਾ ਹੋਵੇ, ਕਿਸੇ ਦੀ ਰਿਆਇਤ ਨਾ ਕਰਦਾ ਹੋਵੇ, ਸਭ ਕੁਝ ਠੀਕ ਹੋਵੇ, ਪਰ ਜਿੰਨਾ ਚਿਰ ਸੱਚ ਦਾ ਬਿਆਨ ਨਹੀਂ ਕਰ ਸਕਦਾ ਓਨਾ ਚਿਰ ਪਾਸ ਨਹੀਂ ਹੈ।
ਸੱਚੇ ਗੁਰ ਫਰਮਾਇਆ ਫਿਰ ਤੋਂ ਬੋਲੋ ਹਟੀਏ।
ਹਾਂ, ਜਿੰਨਾ ਚਿਰ ਸੱਚ ਦਾ ਬਿਆਨ ਨਹੀਂ ਕਰ ਸਕਦਾ ਓਨਾ ਚਿਰ ਨਹੀਂ ਮੰਨਿਆ ਜਾ ਸਕਦਾ ਇਹਨੂੰ ਸੱਚ ਦੀ ਸਮਝ ਹੈ। ਸੱਚ ਦੀ ਸਮਝ ਤਾਂ ਹੈ ਸੱਚ ਦਾ ਬਿਆਨ ਕਰੂ, ਕਥਨ ਕਰੂ। ਕਥਨ ਤੇ ਬਿਨਾਂ ਸਾਰੇ ਗੁਣ ਹੋਣ, ਉਹ 'ਚ 32 ਦੇ 32 ਗੁਣ ਹੋਣ, ਬੱਤੀ ਦੇ ਲੱਛਣ 32 ਪੂਰੇ ਹੋਣ, ਇਮਾਨਦਾਰੀ 'ਚ ਪੂਰਾ ਹੋਵੇ, ਸਭ ਕੁਝ ਪੂਰਾ ਹੋਵੇ, ਕੋਈ ਵੀ ਨੁਕਸ ਨਾ ਹੋਵੇ, ਪਰ ਜਿੰਨਾ ਚਿਰ ਬਿਆਨ ਸੱਚ ਦਾ ਨਹੀਂ ਕਰ ਸਕਦਾ,
ਨਾ ਸੋਹੈ 32 ਸੁਲੱਖਣਾ।
ਹਾਂ, ਓਨਾ ਚਿਰ ਗਾਹਾਂ ਨਹੀਂ ਸੌਂਦਾ ਹੈ, ਓਨਾ ਚਿਰ ਰਿਜੈਕਟਡ ਹੈ। ਸੱਚਖੰਡ 'ਚ ਨਹੀਂ ਪੈ, ਉਹ ਖਜ਼ਾਨੇ 'ਚ ਨਹੀਂ ਪੈ ਸਕਦਾ ਓਨਾ ਚਿਰ। ਅਜੇ ਕੋਰਸ ਹੋਰ ਕਰਨਾ ਪਊ ਉਹਨੂੰ, ਸਮਝ ਕੇ ਬਿਆਨ ਕਰਨਾ ਪਊਗਾ।
ਸੁਲੱਖਣਾ ਤਾਂ
ਹਾਂ।